ਚਲਾ ਲੈ, ਚਲਾ ਲੈ, ਆਈ ਸੀ, ਚਲਾ ਲੈ, ਹਾਂ। ਤੇ ਮੈਨੂੰ ਲੱਗਦਾ ਤੇਰੇ ਨਾਲ ਕੀ ਅਮਨ, ਆਪਾਂ ਜਦ ਬੈਠੀਆਂ ਸੀਆਂ ਨਿਸ਼ਾਨ ਸਾਹਿਬ ਲਵੇ, ਤੇਰਾ ਘਰ ਵਾਲਾ ਹੱਸਦਾ ਸੀ, ਉਹੀ ਹੋਣਾ, ਮੈਨੂੰ ਵੀਡੀਓ ਭੇਜੀ। ਉਹ ਦੇਖਦੇ ਸੀ, ਹੱਸਦੇ ਸੀ, ਹੱਸਦੇ ਲੰਘ ਗਏ, ਆਪਣੇ ਕੋਲ ਦੀ ਲੰਘ ਕੇ ਗਏ ਨੇ ਉੱਥੇ ਨਿਸ਼ਾਨ ਸਾਹਿਬ ਕੋ ਸਰੋਵਰ ਕੋਲੋਂ। ਜੇ ਆਪਾਂ ਗੱਲਾਂ ਕਰਦੀਆਂ ਸੀ, ਉਹ ਹੱਸਦੇ ਸੀ, ਉਹਨਾਂ ਨੇ ਦੇਖ ਲਿਆ ਸੀ, ਤੈਂ ਧਿਆਨ ਨਹੀਂ ਦਿੱਤਾ। ਮੈਨੂੰ ਵੀਡੀਓ ਭੇਜੀ, ਮੈਂ ਦੱਸੂਗੀ ਫਿਰ। ਹਾਂ ਵੀ ਹਾਂ, ਮੈਂ ਦੇਖਿਆ ਉਹ ਹੱਸਦੇ ਸੀ। ਪਿੰਡ ਵੇਖਿਆ ਮੈਂ ਮਾਤਾ, ਵਿਚਾਲਿਓ ਪਿੰਡ ਦੇਖਿਆ ਮੈਂ, ਉਹ ਆਪਾਂ ਨੂੰ ਅੰਦਰ ਵਾਲੇ ਸਰੋਵਰ ਕੋਲ ਖੜ ਕੇ ਅੱਧਾ ਘੰਟਾ ਉਡੀਕਦੇ ਰਹੇ। ਹਾਂ, ਮੈਂ ਉਹੀ ਕਹਿ ਰਹੀ ਹਾਂ, ਉਹ ਜਦੋਂ ਆਪਾਂ ਬੈਠੀਆਂ ਸੀ ਨਾ ਨਿਸ਼ਾਨ ਸਾਹਿਬ ਲਵੇ, ਉਹ ਹੱਸ ਕੇ ਗਏ ਨੇ। ਆਏ ਸਤਿ ਸ਼੍ਰੀ ਅਕਾਲ ਮਾਤਾ ਜੀ, ਸਤਿ ਸ਼੍ਰੀ ਅਕਾਲ ਐਸ। ਤੇ ਉੱਥੇ ਹੀ ਖੜੇ ਸੀਗੇ ਆਪਾਂ, ਤੂੰ ਧਿਆਨ ਨਹੀਂ ਦਿੱਤਾ, ਮੈਂ ਤਾਂ ਜਾਣਦੀ ਨਹੀਂ, ਮੈਨੂੰ ਸ਼ੱਕ ਪੈਂਦਾ, ਉਹ ਹੱਸਦੇ ਸੀਗੇ ਲੰਘ ਕੇ ਗਏ ਨੇ ਜਦੋਂ। ਤੇ ਬਾਅਦ ਵਿੱਚ ਲੱਭਦੀ ਲੱਭਦੀ ਉਹ ਜਿੱਥੇ ਆਪਾਂ ਜੋੜਾ ਘਰ ਉੱਧਰ ਦਰਵਾਜ਼ੇ ਵੱਲ ਜਿੱਧਰੋਂ ਆਏ ਸੀ ਆਪਾਂ। ਅੱਛਾ, ਫਿਰ ਉਹ ਉੱਥੇ ਜਾ ਕੇ ਰੁਕ ਗਏ। ਜਾਨੂੰ ਤਾਂ ਅਸੀਂ ਲੰਘ ਗਏ, ਫਿਰ ਤੁਸੀਂ ਬਾਅਦ ਚ ਆਏ ਹੋ, ਅਸੀਂ ਤਾਂ ਲੰਘ ਗਏ। ਤੇ ਕਿਵੇਂ ਹੋ ਤੁਸੀਂ ਮਾਤਾ ਜੀ, ਕੀ ਹਾਲ ਚਾਲ ਹੈ? ਮੈਂ ਠੀਕ ਹਾਂ ਦਿਲਪ੍ਰੀਤ, ਤੈਨੂੰ ਕੀ ਆਇਸ, ਮੈਂ ਠੀਕ ਹਾਂ। ਮੈਨੂੰ ਲੱਗਿਆ ਕਿ ਸੜਕ ਦੇ ਉੱਤੋਂ ਗੱਡੀ ਕੱਢ ਕੇ ਅਸੀਂ ਤੁਹਾਡੇ ਨਾਲ ਰਲ ਜਾਵਾਂਗੇ, ਬਟ ਪਤਾ ਹੀ ਨਹੀਂ ਕਿੱਧਰ ਚਲੇ ਗਏ। ਅਸੀਂ ਪਿੱਛੇ ਦੀ ਲੰਘ ਗਏ ਗੁਰਦੁਆਰਾ ਸਾਹਿਬ ਦੀ ਪਿੱਛੇ ਦੀ ਜਾ ਕੇ ਉੱਧਰਲੇ ਪੁਲ ਨੂੰ ਲੰਘ ਗਏ ਅਸੀਂ, ਜਿੱਧਰ ਨੂੰ ਤੂੰ ਗਈ ਤੀ ਉੱਧਰ ਨੂੰ, ਸਰੋਵਰ ਕੰਨੀ ਨੂੰ, ਨਵੇਂ ਸਰੋਵਰ ਕੰਨੀ ਨੂੰ ਲੰਘ ਕੇ ਪੁਲ ਤੇ ਦੀ ਲੰਘ ਗਏ। ਮੈਂ ਆ ਗਈ, ਧੰਨਵਾਦ ਐਸ ਤੇਰਾ, ਤੂੰ ਆ ਗਈ। ਮੈਂ ਬੋਲਣਾ ਨਹੀਂ ਅੱਜ ਕਿਸੇ ਨਾਲ ਐਸ, ਮੈਂ ਬੋਲਣਾ ਨਹੀਂ, ਮੈਨੂੰ ਦੰਦਲ ਪੈ ਜਾਣੀਆਂ। ਆ ਜਾ ਹੁਣ, ਨਾ ਜਾਵੀਂ ਪਲੀਜ਼ ਪਲੀਜ਼। ਸੌਰੀ ਮਾਤਾ ਜੀ, ਮੈਂ ਲੇਟ ਹੋ ਗਈ। ਕੋਈ ਗੱਲ ਨਹੀਂ ਬੁੱਗੇ, ਬੁੱਗੇ ਕੋਈ ਗੱਲ ਨਹੀਂ, ਬੱਚੇ ਛੋਟੇ ਨੇ ਤੁਹਾਡੇ, ਮੈਂ ਤਾਂ ਵਿਹਲੀ ਆ ਬੁੱਢੀ। ਮੈਂ ਬੁੱਢੀ ਤਾਂ live ਲਾ ਰੱਖਦੀ ਆ, ਬੁੱਢੀ ਵਿਹਲੀ ਆ। ਤੁਹਾਡੇ ਤਾਂ ਬੱਚੇ ਨੇ, ਮੈਂ ਹੈਗੀ ਬੁੱਢੀ ਹੁਣ, ਹਨਾ। ਕੌਣ ਕੌਣ ਬਨੇਰੇ ਤੇ ਬੈਠਾ ਦੱਸ ਦਿਓ ਕਮੈਂਟ ਕਰਕੇ। ਨਹੀਂ ਜੀ, ਮੈਂ ਜੇ ਮੈਂ ਦੇਖਦੀ ਤਾਂ ਉਹ ਤੁਹਾਨੂੰ ਪੱਕਾ ਮਿਲ ਜਾਂਦੇ, ਉਦੋਂ ਉਹੀ ਜਿਹੀ ਗੱਲ ਨਹੀਂ। ਅੱਛਾ, ਮੈਨੂੰ ਐ ਸੀ ਨਾ, ਇੱਕ ਲੰਘਿਆ ਸੀ ਭਾਈ ਲਵੇ ਦੀ ਲੰਘ ਕੇ, ਮੈਨੂੰ ਐ ਸੀ ਖਬਰ ਉਹੀ ਦੇਖਦੇ ਹੋਣ। ਹਾਂ, ਉਹ ਕਹਿੰਦੇ ਮੈਂ ਤੁਹਾਨੂੰ ਲੱਭਦਾ ਰਿਹਾ, ਤੁਸੀਂ ਮੈਨੂੰ ਦਿਖਾਈ ਨਹੀਂ ਦਿੱਤੇ। ਲੱਭਦੇ ਫਿਰੀ ਗਏ ਇੱਕ ਦੂਏ ਨੂੰ ਹਨਾ, ਆਪਾਂ ਤਾਂ ਬੌਲੀਆਂ। ਲਓ ਜੀ, ਕੰਬੋਜ ਜੀ ਆ ਗਏ, ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ, ਭੈਣ ਜੀ ਆ ਗਏ, ਕਮਲਜੀਤ ਭੈਣ ਜੀ, ਧੰਨਵਾਦ ਜੀ ਤੁਹਾਡਾ, ਤੁਸੀਂ ਆਏ, ਆਉਂਦੇ ਹੀ ਲਾਈਕ ਡਨ ਕਰਤਾ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਲਓ ਜੀ, ਬਾਬਾ ਜੀ ਆ ਗਏ, ਮੈਂ ਡਾਲੀ ਪਾਇਆ, ਮੈਂ ਆ ਕੇ ਪੜ੍ਹਦੀ ਹਾਂ ਕਮੈਂਟ। ਬਾਹਰ।